ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਰਾਣੀ ਜਿੰਦ ਕੌਰ ਬਾਰੇ ਸ਼ਾਹ ਮੁਹੰਮਦ ਨੇ ਆਹ ਜਿਹੜੀਆਂ ਲਾਈਨਾਂ ਲਿਖੀਆਂ, ਮੇਰੇ ਗਲਿਓਂ ਤੇ ਉਤਰੀਆਂ ਨਹੀਂ, ਹੋਰ ਵੀ ਕਈ ਇਤਿਹਾਸਕਾਰਾਂ ਨੇ ਇਹਨਾਂ ਲਾਈਨਾਂ ਤੇ ਟਿੱਪਣੀਆਂ ਕੀਤੀਆਂ ਤੇ ਆਪਣੀਆਂ ਦਲੀਲਾਂ ਦਿੱਤੀਆਂ, ਕਿਉਂਕਿ ਇਹਨਾਂ ਸਤਰਾਂ ਦੇ ਵਿੱਚ ਲੰਕਾ ਵਾਲੇ ਵਿਭੀਸ਼ਣ ਤੇ ਕੈਰੋਂ ਪਾਂਡਵਾਂ ਵਾਲੇ ਯੁੱਧ ਦੀ ਜਿਹੜੀ ਮੇਨ ਬਿੰਦੂ ਦਰੋਪਦੀ ਜੀ ਤੇ ਰਾਜੇ ਭੋਜ ਦੇ ਜਿਹੜੀ ਭਗਤੀ ਭੰਗ ਕਰਨ ਵਾਲੀ ਅਪਸਰਾ ਦੇ ਨਾਲ ਰਾਣੀ ਜਿੰਦ ਕੌਰ ਨੂੰ ਮਿਲਾ ਦਿੱਤਾ। ਰਾਣੀ ਜਿੰਦ ਕੌਰ ਜਿੰਨਾ ਕਸ਼ਟ ਆਪਣੀ ਜ਼ਿੰਦਗੀ ਦੇ ਵਿੱਚ, ਜਿੰਨੀਆਂ ਦੁੱਖ ਤਕਲੀਫਾਂ ਉਹਨੇ ਦੇਖੀਆਂ, ਸ਼ਾਇਦ ਹੀ ਆ ਹੋਰ ਕਿਸੇ ਨੇ ਦੇਖੀਆਂ ਹੋਣ। ਪਹਿਲਾਂ ਆਪਾਂ ਇਹ ਸਤਰਾਂ ਪੜ੍ਹੀਏ, ਬਾਅਦ 'ਚ ਗੱਲ ਕਰਾਂਗੇ। ਸ਼ਾਹ ਮੁਹੰਮਦ ਜੀ ਕਹਿੰਦੇ, ਹੁੰਦੇ ਆਏ ਨੀ ਰੰਨਾਂ ਦੇ ਧੁਰੋਂ ਕਾਰੇ, ਲੰਕਾ ਵਿੱਚ ਤਾਂ ਰਾਵਣ ਕੁਹਾਏ ਦਿੱਤਾ। ਕੌਰਵ ਪਾਂਡਵਾਂ ਨਾਲ ਕੀ ਭਲਾ ਕੀਤਾ, 18 ਖੂਹਣੀਆਂ ਕਟਕ ਮੁਕਾਏ ਦਿੱਤਾ। ਰਾਜੇ ਭੋਜ ਦੇ ਮੂੰਹ ਲਗਾਮ ਦਿੱਤੀ, ਮਾਰ ਅੱਡੀਆਂ ਹੋਸ਼ ਭੁਲਾਏ ਦਿੱਤਾ। ਇੱਥੋਂ ਗੌਰ ਨਾਲ ਸੁਣਨਾ, ਸ਼ਾਹ ਮੁਹੰਮਦਾ ਇਸ ਰਾਣੀ ਜਿੰਦ ਕੌਰਾਂ ਸਾਰੇ ਦੇਸ਼ ਦਾ ਫਰਸ਼ ਉਠਾਏ ਦਿੱਤਾ। ਜਾਣੀ ਪੰਜਾਬ ਨੂੰ ਗੁਲਾਮੀ ਵੱਲ ਧੱਕਣ ਲਈ ਸਾਰਾ ਦੋਸ਼ ਸ਼ਾਹ ਮੁਹੰਮਦ ਜੀ ਰਾਣੀ ਜਿੰਦ ਕੌਰ ਨੂੰ ਦਿੰਦੇ ਆ। ਉਹ ਇਹਦੇ ਬਾਰੇ ਦਲੀਲ ਦਿੰਦੇ ਆ ਕਿ ਜਦੋਂ ਰਾਣੀ ਜਿੰਦ ਕੌਰ ਦਾ ਭਰਾ ਜਵਾਹਰ ਸਿੰਘ ਹਾਥੀ ਤੇ ਬਿਠਾ ਕੇ ਕੰਵਰ ਦਲੀਪ ਸਿੰਘ ਨੂੰ ਫੌਜ ਕੋਲ ਸਲਾਮੀ ਦੇਣ ਲਈ ਲਿਆਉਂਦਾ ਤੇ ਫੌਜ ਉਹਦੇ ਭਰਾ ਨੂੰ ਕਤਲ ਕਰ ਦਿੰਦੀ ਆ ਰਾਣੀ ਜਿੰਦ ਕੌਰ ਦੀਆਂ ਅੱਖਾਂ ਸਾਹਮਣੇ, ਤਾਂ ਰਾਣੀ ਜਿੰਦ ਕੌਰ ਮਨ 'ਚ ਧਾਰ ਲੈਂਦੀ ਆ ਕਿ ਮੈਂ ਇਸ ਫੌਜ ਨੂੰ ਸਬਕ ਸਿਖਾਉਣਾ। ਹਾਲਾਂਕਿ ਰਾਣੀ ਜਿੰਦ ਕੌਰ ਖਾਲਸਾ ਰਾਜ ਲਈ ਤੇ ਪੰਥ ਲਈ ਪੂਰੀ ਤਰ੍ਹਾਂ ਵਫਾਦਾਰ ਰਹੀ। ਉਹਦੀ ਜ਼ਿੰਦਗੀ ਦੀਆਂ ਅਖੀਰਲੀਆਂ ਘਟਨਾਵਾਂ ਦੇ ਵਿੱਚੋਂ ਵੀ ਤੁਹਾਨੂੰ ਦੱਸਾਂਗੇ ਕਿ ਪੰਥ ਤੇ ਸਿੱਖੀ ਪ੍ਰਤੀ ਵੀ ਉਹ ਵਫਾਦਾਰ ਸੀ ਤੇ ਖਾਲਸਾ ਰਾਜ ਪ੍ਰਤੀ ਵੀ। ਚਿਨਾਰ ਦੇ ਕਿਲ੍ਹੇ 'ਚ ਜਦੋਂ ਉਹ ਕੈਦ ਸੀ, ਉਹਦੀ ਇੱਜ਼ਤ ਆਬਰੂ ਤੱਕ ਵੀ ਉਹ ਜ਼ਾਲਮ ਅੰਗਰੇਜ਼ਾਂ ਵੱਲੋਂ ਲੁੱਟ-ਪੁੱਟ ਛੱਡੀ ਗਈ, ਪਰ ਉਹ ਆਪਣੇ ਧਰਮ ਤੋਂ ਨਹੀਂ ਡੋਲੀ। ਦੋਸਤੋ, ਅੰਗਰੇਜ਼ ਇੰਨੇ ਚਲਾਕ ਸਨ, ਰਾਣੀ ਜਿੰਦ ਕੌਰ ਨੂੰ ਕੈਦ ਕਰਕੇ, ਉਸ ਸਮੇਂ ਕਿਹੜਾ ਸੋਸ਼ਲ ਮੀਡੀਆ ਸੀ, ਜਿਹੜੀ ਵੀ ਅਫਵਾਹ ਫੈਲਾਤੀ, ਦੇਖੋ ਜੀ ਰਾਣੀ ਜਿੰਦ ਕੌਰ ਅੰਗਰੇਜ਼ਾਂ ਦੇ ਨਾਲ ਮਿਲਣਾ ਚਾਹੁੰਦੀ, ਉਹਨਾਂ ਨੂੰ ਕਬਜ਼ਾ ਕਰਨ ਲਈ ਚਿੱਠੀਆਂ ਲਿਖਦੀ। ਉਦੋਂ ਸ਼ਾਹ ਮੁਹੰਮਦ ਜੀ ਇਹ ਆਪਣਾ ਜੰਗਨਾਮਾ ਕਲਮਬੰਦ ਕਰ ਰਹੇ ਸੀ। ਹੋ ਸਕਦਾ ਵਿਦਵਾਨਾਂ ਦਾ ਮੰਨਣਾ ਕਿ ਇਹ ਅਫਵਾਹਾਂ ਜਿਹੜੀਆਂ ਵਾ ਲੋਕਾਂ ਨੇ ਸੱਚ ਮੰਨ ਲਈਆਂ ਹੋਣ ਤੇ ਉਹ ਸ਼ਾਹ ਮੁਹੰਮਦ ਜੀ ਕੋਲ ਵੀ ਗੱਲਾਂ ਪਹੁੰਚੀਆਂ ਹੋਣ ਤੇ ਉਹਨਾਂ ਉਸੇ ਤਰ੍ਹਾਂ ਉਹਨਾਂ ਨੂੰ ਲਿਖ ਦਿੱਤਾ। ਕਿਉਂਕਿ ਰਾਣੀ ਜਿੰਦ ਕੌਰ ਜਦੋਂ ਕਈ ਸਾਲਾਂ ਬਾਅਦ ਅੰਨ੍ਹੀ ਹੋਈ, ਪੁੱਤਰ ਦੇ ਵਿਯੋਗ 'ਚ ਆਪਣੇ ਪੁੱਤਰ ਨੂੰ ਮਿਲਦੀ ਆ ਕਲਕੱਤੇ, ਜਦੋਂ ਸਿਰ ਤੇ ਹੱਥ ਫੇਰ ਕੇ ਉਹਨੂੰ ਪਿਆਰ ਦੇਣ ਲੱਗਦੀ ਤੇ ਜਦੋਂ ਉਹਦੇ ਕੇਸ ਕੱਟੇ ਦੇਖਦੀ ਆ ਤੇ ਉਹ ਸਿਰ ਤੋਂ ਹੱਥ ਉੱਦਾਂ ਹੀ ਚੁੱਕ ਲੈਂਦੀ, ਕਹਿੰਦੀ, ਮੈਨੂੰ ਸਿੱਖ ਰਾਜ ਗਏ ਦਾ ਨਹੀਂ ਓਨਾ ਦੁੱਖ ਜਿੰਨਾ ਤੂੰ ਸਿੱਖੀ ਨੂੰ ਤਿਆਗਤਾ ਪੁੱਤਰਾ।
ਤੇ ਇਸ ਗੱਲ ਤੋਂ ਪ੍ਰਭਾਵਿਤ ਹੋ ਕੇ ਫਿਰ ਕੰਵਰ ਦਲੀਪ ਸਿੰਘ ਨੇ ਕੇਸ ਰੱਖ ਲਏ ਸੀ। ਦੋਸਤੋ, ਰਾਣੀ ਜਿੰਦ ਕੌਰ ਵਿਚਾਰੀ ਦੀ ਉੱਥੇ ਕੀ ਵੱਟੀ ਜਾਣੀ ਸੀ, ਜਿੱਥੇ ਧੜਿਆਂ 'ਚ ਸ਼ਿਕਾਰ ਹੋ ਗਏ ਸੀ ਸਰਦਾਰ ਤੇ ਅੰਗਰੇਜ਼ਾਂ ਦੀਆਂ ਚਾਲਾਂ 'ਚ ਆ ਕੇ ਆਪਣੇ ਧਨ ਦੌਲਤ ਤੇ ਜ਼ਮੀਨਾਂ ਜਾਇਦਾਦਾਂ ਨੂੰ ਪੱਕੀਆਂ ਕਰਨ ਡਏ ਸੀ, ਤੇ ਰਾਣੀ ਜਿੰਦ ਕੌਰ ਦੀ ਉਹ ਕੀ ਗੱਲ ਮੰਨਦੇ? ਜਿੱਥੇ ਧਿਆਨ ਸਿੰਘ ਡੋਗਰੇ ਨੇ ਵੱਡੇ ਵੱਡੇ ਜਰਨੈਲਾਂ ਨੂੰ ਮਹਾਰਾਜੇ ਦੇ ਕਦੀ ਲਾਗੇ ਨਹੀਂ ਆਉਣ ਦਿੱਤਾ ਤੇ ਆਪ ਖੁਦ ਮੁਖਤਿਆਰੀ ਸਾਰੇ ਰਾਜ ਦੀ ਸੰਭਾਲੀ ਹੋਈ ਸੀ, ਉੱਥੇ ਰਾਣੀ ਜਿੰਦ ਕੌਰ ਕੀ ਫੈਸਲੇ ਲੈ ਲੈਂਦੀ? ਹਾਲਾਂਕਿ ਉਹਨੇ ਬਾਬਾ ਵੀਰ ਸਿੰਘ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਚਿੱਠੀਆਂ ਲਿਖੀਆਂ ਕਿ ਤੁਸੀਂ ਹੁਣ ਰੁੱਸ ਕੇ ਘਰੇ ਨਾ ਸਰਦਾਰ ਜੀ ਬੈਠੋ, ਹੁਣ ਵੇਲਾ ਆ ਗਿਆ ਪੰਜਾਬ ਦੀ ਅਣਖ ਪੱਤ ਬਚਾਉਣ ਦਾ। ਤੇ ਬਾਬਾ ਵੀਰ ਸਿੰਘ ਜੀ ਦੇ ਉੱਤੇ ਜਿਹੜਾ ਅਟੈਕ ਕਰਵਾਇਆ, ਉਹ ਵੀ ਡੋਗਰਿਆਂ ਕਰਵਾਇਆ। ਕਾਸ਼ ਕਿਤੇ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦੇ ਨਾਲ ਬਾਬਾ ਵੀਰ ਸਿੰਘ ਜੀ ਵੀ ਉਸ ਸਮੇਂ ਲੜਾਈ ਲੜਦੇ ਤਾਂ ਸ਼ਾਇਦ ਪੰਜਾਬ ਨੂੰ ਇਹੋ ਜਿਹੇ ਦਿਨ ਨਾ ਦੇਖਣੇ ਪੈਂਦੇ। ਸਰਦਾਰ ਸ਼ਾਮ ਸਿੰਘ ਅਟਾਰੀ ਮਹਾਰਾਣੀ ਜਿੰਦ ਕੌਰ ਜੀ ਦੀ ਚਿੱਠੀ ਪੜ੍ਹ ਕੇ ਹੀ ਸਭਰਾਵਾਂ ਵਾਲੇ ਮੈਦਾਨ 'ਚ ਲੜਾਈ ਲਈ ਤਿਆਰ ਹੋਏ ਸੀ, ਨਹੀਂ ਤੇ